ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਡੇਮਰੂ ਕਲਾਂ ਦੇ ਵਿੱਚ। ਡੇਮਰੂ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਰੋਡੇ ਪਿੰਡ ਦਾ ਗਵੰਡੀ ਪਿੰਡ ਆ, ਤੇ ਇਹ ਲੰਡੇ ਪਿੰਡ ਦਾ ਗਵੰਡੀ ਪਿੰਡ ਆ, ਸਮਾਲਸਰ ਪਿੰਡ ਦਾ ਗਵੰਡੀ ਪਿੰਡ ਆ। ਤੇ ਮੈਂ ਬਾਈ ਡੇਮਰੂ ਕਲਾਂ ਪਿੰਡ ਦੇ ਵਿੱਚ ਗੁਰਮੀਤ ਸਿੰਘ ਰਾਣੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਬਾਈ ਦੇ ਕੋਲੇ ਇੱਕ ਪਹਿਲਾ ਸੂਆ ਸੂ ਰਹੀ ਮਿੱਤਰੋ, ਨੀਲੀ ਰਾਵੀ ਨਸਲ ਦੀ ਝੋਟੀ ਵਿਕਾਊ ਆ। ਮੁਹੱਬਤ ਬਾਈ ਦੀ ਮਿੱਤਰੋ ਨੀਲੀ ਰਾਵੀ ਨਸਲ ਦੇ ਨਾਲ ਆ। ਜਿੰਨੇ ਵੀ ਜਾਨਵਰ ਤੁਹਾਨੂੰ ਖੁਰਲੀ ਦੇ ਉੱਤੇ ਦਿਸਦੇ ਹੋਣਗੇ, ਉਹ ਨੀਲੀ ਰਾਵੀ ਦੇ ਆ ਮਿੱਤਰੋ। ਬਾਈ ਨੂੰ ਸ਼ੌਂਕ ਆ ਜਿਹੜਾ ਉਹ ਇੱਕ ਨੀਲੀ ਰਾਵੀ ਦਾ ਵਾ। ਕਿੰਨੇ ਦੰਦ ਆ, ਕਿੰਨੇ ਦਿਨਾਂ ਦੀ ਇਹ ਬਾਕੀ ਆ, ਕੀ ਬਾਈ ਰੇਟ ਕਰਦਾ ਵਾ, ਬਿਲਕੁਲ ਇਹਦਾ ਵਾਜਬ ਰੇਟ ਕਰਵਾਇਆ ਵਾ ਮਿੱਤਰੋ। ਆਓ ਕਰਦੇ ਆ ਬਾਈ ਦੇ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਭੈਣ ਭਰਾਵਾਂ ਨੂੰ। ਸਤਿ ਸ੍ਰੀ ਅਕਾਲ, ਠੀਕ ਠਾਕ ਆ ਬਾਈ?
ਹੋਰ ਸਿਹਤਾਂ ਦੇ ਪਰਿਵਾਰ ਠੀਕ ਹੈ ਜੀ?
ਵਧੀਆ ਬਾਈ, ਆਪਣੇ ਦੱਸੋ ਤੁਸੀਂ ਠੀਕ ਠਾਕ ਆ?
ਠੀਕ ਹੈ। ਅੱਛਾ, ਆਪਾਂ ਖੜੇ ਬਾਈ ਗੁਰਮੀਤ ਸਿੰਘ ਰਾਣੇ ਬਾਈ ਦੇ ਘਰੇ। ਹਾਂਜੀ, ਆਪਣਾ ਨਾਮ ਕੀ ਹੈ ਬਾਈ?
ਹਾਂਜੀ ਬਾਈ। ਹਾਂ, ਮੇਰਾ ਨਾਮ ਬਾਈ ਗੁਰਜੰਟ ਸਿੰਘ ਹੈ। ਇਹ ਬਾਈ ਦਾ ਘਰੇਲੂ ਵਪਾਰ ਦਾ ਕੋਈ ਕੰਮ ਨਹੀਂ, ਮੇਰੇ ਦਾ ਵਪਾਰ ਦਾ ਕੰਮ ਆ। ਇਹ ਬਾਈ ਇਹ ਕੰਮ ਗਿਆ ਹੋਇਆ ਸੀ ਕਿਤੇ, ਇਹ ਕਹਿ ਗਿਆ ਵੀ ਮੈਨੂੰ ਵੀ ਤੂੰ ਮਰਾ ਘਰੇ ਜਾਈ ਵੀਡੀਓ ਬਣਾਉਣੀ।
ਤੁਹਾਡਾ ਤਾਂ ਵਪਾਰ ਦਾ ਕੰਮ ਤੇ ਬਾਈ ਘਰੇਲੂ ਆ। ਠੀਕ ਹੈ ਬਾਈ।
ਮੈਂ ਜੀ ਹਾਂ ਬਾਈ ਘਰੇ ਹੈ ਨਹੀਂ ਸੀਗਾ।
ਹਾਂ, ਬਾਈ ਘਰੇ ਹੈ ਨਹੀਂ ਸੀ ਨਾ। ਹਾਂ, ਅੱਛਾ ਗੁਰਜੰਟ ਬਾਈ, ਇਹਦੀ ਕੀ ਡਿਟੇਲ ਦਿੱਤੀ ਆ ਬਾਈ ਰਾਣੇ ਨੇ?
ਇਹ ਡਿਟੇਲ ਇਹਦੀ ਬਾਈ ਘਰ ਦੀ ਝੋਟੀ ਆ, ਮੂੰਹ ਤੋਂ ਚਾਰ ਦੰਦ ਆ।
ਮੂੰਹ ਚਾਰ ਦੰਦ, ਪਹਿਲਾਂ ਸੂਈ ਆ,
ਹਾਂਜੀ, ਇਹਨੇ ਪਹਿਲਾ ਸੂਆ ਸੂਣਾ, ਪੰਜ ਸੌ ਨੂੰ ਬਾਈ ਕਹਿੰਦਾ ਦਣ ਪੂਰੇ ਆ।
ਪੰਜ ਸੌਣ ਨੂੰ।
ਹਾਂਜੀ,
ਅੱਛਾ, ਦੁੱਧ ਇਹਦੀ ਮਾਂ ਦਾ ਕਿੰਨਾ ਕੁ ਸੀ ਬਾਈ?
ਉਹ ਤੇਰਾਂ ਤੋਂ ਚੌਦਾਂ ਕਿਲੋ ਬਾਈ ਦੁੱਧ ਦਿੰਦੀ
ਤੇਰਾਂ ਤੋਂ ਚੌਦਾਂ। ਇਹਦੇ ਕੋਈ ਸੀਮਨ ਦਾ ਪਤਾ ਬਾਈ ਆਪਾਂ ਨੂੰ? ਬਾਈ ਨੇ ਦੱਸਿਆ ਸਰਕਾਰੀ ਸੀਮਨ ਲੱਗਾ ਹੋਇਆ।
ਸੀਮਨ ਬਾਈ ਇਹ ਸਰਕਾਰੀ ਸੀਮਨ ਲੱਗਾ ਹੋਇਆ। ਹਾਂ, ਆਏ ਨਹੀਂ ਪਤਾ।
ਥਣ ਤੁਹਾਨੂੰ ਬਹੁਤ ਚੰਗਾ ਕੱਢਿਆ ਹਨਾ।
ਥਣ ਬਹੁਤ ਚੰਗਾ ਬਾਈ,
ਹੂੰ, ਪਹਿਲਾਂ ਨਾ ਜਿਵੇਂ ਖਰੀ ਨਿਕਲੀ ਥੱਲੋਂ ਬਾਈ।
ਦੁੱਧ ਦਸ ਗਿਆਰਾਂ ਕਿਲੋ ਬਾਈ ਆਰਾਮ ਨਾਲ ਦੇ ਦੂ।
ਦੇ ਦੂ ਦੇ ਦੂ ਟੌਰਾਂ ਨਾਲ ਦੇ ਦੂ ਬਾਈ। ਝੋਟੀ ਸਾਫ ਸੁਥਰੀ ਬਹੁਤ ਆ ਬਾਈ।
ਹਾਂਜੀ,
ਅੱਛਾ ਬਾਈ ਰਾਣੇ ਬਾਈ, ਇਹਦਾ ਰੇਟ ਕੀ ਰਹੂਗਾ ਬਾਈ ਮਾਣ ਤਾਣ ਵਿੱਚੋਂ?
ਰੇਟ ਇਹਦਾ ਬਾਈ ਇੱਕ ਦਸ ਆ, ਬਸ ਮਾੜਾ ਮੋਟਾ ਹੋ ਜਾਊਗਾ, ਛੋਟ ਛੱਪਾ ਛੋਟ ਛੱਪਾ ਹੋ ਜਾਊਗਾ, ਛੋਟ ਛੱਪਾ ਕਰ ਦਾਂਗੇ, ਛੋਟ ਛੱਪਾ ਹੋ ਜੂ ਮਾੜਾ ਮੋਟਾ।
ਕਿੰਨਾ ਕੁ ਕਰ ਦੇਗਾ ਦੱਸ ਦੇ, ਕਰਦੇ ਤੂੰ ਆਪਦੇ ਹਿਸਾਬ ਨਾਲ ਯਾਰ, ਐ ਕਾਹਤੋਂ ਕਰਦਾ ਅੱਡੋਂ ਵਾਲੀ ਗੱਲ ਹੈ? ਛੋਟ ਛੱਪੇ ਹੀ ਕਰੇਗਾ।
ਹਾਂ,
ਚੱਲ ਜੀ, ਝੋਟੀ ਵੀ ਚੰਗੀ ਆ ਬਾਈ। ਤੋਰੀ ਬਾਈ ਮਾੜਾ ਯਾਰ ਰਾਣੇ ਬਾਈ, ਖੋਲੀ ਵੀਰੇ ਗੁਰਜੰਟ ਬਾਈ।
ਤੋਰ ਦੇ।
ਲੈ ਵੀ ਮਿੱਤਰੋ, ਇਹ ਗੁਰਜੰਟ ਬਾਈ ਐਸੇ ਨਗਰ ਦਾ, ਇਹਦਾ ਬਾਈ ਦਾ ਕੰਮ ਵਪਾਰ ਦਾ ਵਾ, ਪਰ ਜਿਹੜੀ ਝੋਟੀ ਤੁਹਾਨੂੰ ਵਿਖਾਉਣੀ ਆ ਇਹ ਗੁਰਮੀਤ ਸਿੰਘ ਰਾਣੇ ਬਾਈ ਦੇ ਘਰੋਂ, ਇਹ ਬਾਈ ਦੀ ਘਰੇਲੂ ਝੋਟੀ ਆ। ਚਾਰ ਦੰਦ ਆ, ਪਹਿਲਾ ਸੂਆ ਵਾ, ਪੰਜ ਸੌਣ ਨੂੰ ਦਿਨ ਪੂਰੇ ਆ ਮਿੱਤਰੋ ਇਹਦੇ। ਤੇ ਕਰਮਾਂ ਵਾਲੀ ਥਣ ਥੁਣ ਓਕੇ ਦੀ ਰਿਪੋਰਟ ਆ ਜਾਵਾ। ਤਿੰਨ ਥਣ ਇਹਦੇ ਹੈਗੇ ਕਾਲੇ, ਇੱਕ ਥਣ ਗੁਲਾਬੀ ਆ। ਬਰੀਕੀ ਬਰੂਕੀ ਝੋਟੀ ਦੇ ਵਿੱਚ ਬਾਹਲੀ ਚੰਗੀ ਆ ਮਿੱਤਰੋ, ਤੁਸੀਂ ਦੇਖ ਸਕਦੇ ਆ। ਹੱਡਾਂ ਪੈਰਾਂ ਦੀ, ਅੰਗਾ ਪੈਰਾਂ ਦੀ ਝੋਟੀ ਖੁੱਲੀ ਡੁੱਲੀ ਆ। ਦੁੱਧ ਦਸ ਗਿਆਰਾਂ ਕਿਲੋ ਪਹਿਲੇ ਸੂਏ ਦੇ ਵਿੱਚ ਟੌਰ ਨਾਲ ਦੇ ਜੂਗੀ ਮਿੱਤਰੋ। ਰੇਟ ਆ ਜਿਹੜਾ ਉਹ ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਮਾਨਤਾਨ ਹੋ ਜੂਗਾ ਮਿੱਤਰੋ। ਜਿਹੜੇ ਭਰਾ ਨੂੰ ਝੋਟੀ ਜਚੂਗੀ ਬਾਈ ਨਾਲ ਤੁਸੀਂ ਰਾਬਤਾ ਕਾਇਮ ਕਰ ਲਿਆ ਜੇ। ਪਿਊਸ ਗੁਰਮੀਤ ਸਿੰਘ ਰਾਣੇ ਬਾਈ ਦੇ ਘਰੇ ਖੜੀ ਹੋਈ ਆ ਮਿੱਤਰੋ, ਹਰ ਪੱਖ ਤੋਂ ਝੋਟੀ ਓਕੇ ਦੀ ਰਿਪੋਰਟ ਆ, ਸੁਧਰੀ ਹੋਈ ਬਣੀ ਬਣਾਈ ਬਰੀਡ ਮਿਲ ਜੂਗੀ, ਦੁੱਧ ਲੇਵੇ ਵੱਲੋਂ ਝੋਟੀ ਖਰੀ ਨਿਕਲੂਗੀ। ਅੱਗੇ ਤੁਹਾਡੀ ਸੇਵਾ ਤੇ ਡਿਪੈਂਡ ਆ। ਤੁਸੀਂ ਆਉਣਾ ਵਾ ਡੇਮਰੂ ਕਲਾਂ ਪਿੰਡ ਦੇ ਵਿੱਚ ਗੁਰਮੀਤ ਸਿੰਘ ਬਾਈ ਰਾਣੇ ਦੇ ਘਰੇ ਤੇ ਧਰਮਸ਼ਾਲਾ ਨਿੰਮ ਵਾਲੀ ਦੇ ਕੋਲੇ ਬਾਈ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਨੋਟ ਕਰ ਲਓ ਮਿੱਤਰੋ, ਚੁਰਾਨਵੇਂ ਸੱਤ ਸੌ ਚੁਰਾਸੀ ਪੰਦਰਾਂ ਇੱਕ ਸੌ ਅਠਾਨਵੇਂ, ਚੁਰਾਨਵੇਂ ਸੱਤ ਸੌ ਚੁਰਾਸੀ ਪੰਦਰਾਂ ਇੱਕ ਸੌ ਅਠਾਨਵੇਂ ਬਾਈ ਦਾ ਨੰਬਰ ਆ। ਪਹਿਲਾ ਸੂਆ ਝੋਟੀ ਆ, ਪਿੰਡ ਡੇਮਰੂ ਕਲਾਂ ਵਾ।